ਸਮੱਸਿਆ ਇੱਥੋਂ ਸ਼ੁਰੂ ਹੋਈ ਆ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਵੱਡੇ ਵਿਦਵਾਨ ਕਹਿੰਦੇ, ਜਿਨ੍ਹਾਂ ਨਾਂ ਨਾਲ ਡਾਕਟਰ ਲੱਗਾ ਹੋਇਆ, ਪੀ ਐਚ ਡੀ ਦੀਆਂ ਡਿਗਰੀਆਂ ਲਈਆਂ ਹੋਈਆਂ, ਖਾਸ ਕਰਕੇ ਪਟਿਆਲਾ ਦੇ ਵਿੱਚ ਜਿਹੜੀ ਯੂਨੀਵਰਸਿਟੀ ਆ, ਉਹਨਾਂ ਨੇ ਇਹ ਕੰਮ ਫੜਿਆ ਹੋਇਆ ਆ ਵੀ ਹਰ ਸਾਲ ਦੋ ਚਾਰ ਪੀ ਐਚ ਡੀ ਵਿਦਵਾਨ ਅਸੀਂ ਇੱਥੋਂ ਤਿਆਰ ਕਰਕੇ ਭੇਜਣੇ ਆ, ਜਿਹੜੇ ਦਸਮ ਗ੍ਰੰਥ ਦੇ ਉੱਤੇ ਹੀ ਹੋਣ ਜਿਨ੍ਹਾਂ ਦੀ ਪੀ ਐਚ ਡੀ। ਔਰ ਉਹ ਬਹੁਤ ਸਾਰੇ ਇੱਥੇ ਗੁਰਦੁਆਰਿਆਂ 'ਚ ਸੈਟਲ ਕੀਤੇ ਗਏ ਆ। ਉਹ ਹਰਪਾਲ ਸਿੰਘ ਪੰਨੂ ਉੱਥੇ ਮੇਨ ਜਿਹੜਾ ਉਹਨਾਂ ਨੂੰ ਦੇਣ ਵਾਲਾ, ਡਾਕਟਰ ਹਰਭਜਨ ਸਿੰਘ, ਡਾਕਟਰ ਜੋਧ ਸਿੰਘ ਹੁਣੀ, ਇਹ ਸਾਰਿਆਂ ਦਾ ਕਨੈਕਸ਼ਨ ਉੱਥੇ ਜਾ ਕੇ ਜੁੜਦਾ ਆ। ਜਿਹੜੇ ਦਸਮ ਗ੍ਰੰਥ ਨੂੰ ਪ੍ਰਮੋਟ ਕਰਦੇ ਆ, ਇਹਨਾਂ ਸਾਰਿਆਂ ਦਾ ਕਨੈਕਸ਼ਨ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਪੰਜਾਬ ਯੂਨੀਵਰਸਿਟੀ ਨਾਲ, ਪੰਜਾਬੀ ਯੂਨੀਵਰਸਿਟੀ ਨਾਲ ਜੁੜ ਜੂਗਾ, ਪਟਿਆਲੇ ਨਾਲ ਜੁੜ ਜੂਗਾ ਜਾ ਕੇ। ਤੇ ਉੱਥੋਂ ਇਹ ਸਾਰੀ ਸ਼ੁਰੂਆਤ ਹੋਈ ਆ ਬੜੀ ਪਲੈਨਿੰਗ ਤਹਿਤ। ਉਹਦੇ ਟਾਕਰੇ ਵਾਸਤੇ ਜਿਹੜੇ ਆਮ ਬੰਦੇ ਸੀ, ਕਿਉਂਕਿ ਜਿਹੜੇ ਬੰਦੇ ਨੂੰ ਸਮਝ ਆ ਗਈ ਵੀ ਗੁਰੂ ਗ੍ਰੰਥ ਸਾਹਿਬ ਹੀ ਸਾਡਾ ਇੱਕੋ ਇੱਕ ਗ੍ਰੰਥ ਆ, ਉਹ ਦਸਮ ਗ੍ਰੰਥ ਵਾਲੇ ਪਾਸੇ ਹੁੰਦਾ ਹੀ ਨਹੀਂ, ਬਚਿੱਤਰ ਨਾਟਕ ਵਾਲੇ ਪਾਸੇ ਜਾਂਦਾ ਹੀ ਨਹੀਂ, ਉਹਨੂੰ ਪੜ੍ਹਦਾ ਹੀ ਨਹੀਂ। ਉਹ ਕਹਿੰਦਾ ਵੀ ਮੈਂ ਇਹ ਤੋਂ ਕੀ ਲੈਣਾ, ਉਹਨਾਂ ਨੇ ਪੜ੍ਹਿਆ ਹੀ ਨਹੀਂ। ਸੋ ਉਹਦਾ ਟਾਕਰਾ ਕਰਨ ਵਾਸਤੇ ਵਿਦਵਾਨ ਬਹੁਤ ਥੋੜ੍ਹੇ ਸੀਗੇ, ਔਰ ਜਿਹੜੇ ਥੋੜ੍ਹੇ ਸੀ ਉਹਨਾਂ ਨੂੰ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਦਬਾ ਲਿਆ, ਜਿਹਦੇ ਵਿੱਚੋਂ ਸਾਡੇ ਇੱਥੇ ਲਾਗੇ ਰਹਿੰਦੇ ਆ ਡਾਕਟਰ ਜਸਵੀਰ ਸਿੰਘ ਮਾਨ। ਹਾਲਾਂਕਿ ਉਹਨਾਂ ਨੇ ਪੀ ਐਚ ਡੀ ਨਹੀਂ ਕੀਤੀ ਹੋਈ, ਉਹ ਡਾਕਟਰ ਆ, ਉਹ ਐਕਚੁਅਲ ਡਾਕਟਰ ਆ, ਤੇ ਪਰ ਉਹਨਾਂ ਨੇ ਇੱਥੇ ਬਹੁਤ ਜ਼ਿਆਦਾ ਸਟੱਡੀ ਕਰਕੇ ਤੇ ਇਹਨਾਂ ਦਾ ਇਕੱਲੇ ਕਈ ਸਾਲ ਤੱਕ ਇਕੱਲੇ ਲੜਦੇ ਰਹੇ। ਤੇ ਡਾਕਟਰ ਹਰਭਜਨ ਸਿੰਘ ਹੁਣੀ, ਡਾਕਟਰ ਜੋਧ ਸਿੰਘ ਹੁਣੀ, ਇਹ ਪਸ਼ੌਰਾ ਸਿੰਘ, ਗੁਰਿੰਦਰ ਮਾਨ, ਇਹਨਾਂ ਨੇ, ਕਿਉਂਕਿ ਇਹਨਾਂ ਦੀ ਪੂਰੀ ਇੱਕ ਟੀਮ ਸੀ ਉੱਥੋਂ ਪਟਿਆਲਾ ਯੂਨੀਵਰਸਿਟੀ ਤੋਂ ਆਈ ਹੋਈ, ਤੇ ਇੱਥੋਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਚੇਅਰਾਂ ਸਥਾਪਿਤ ਕੀਤੀਆਂ ਗਈਆਂ ਤੇ ਇੱਥੇ ਵੀ ਦਸਮ ਗ੍ਰੰਥ ਦੀ ਪੜ੍ਹਾਈ ਕਰਾਈ ਗਈ, ਜਦ ਕਿ ਕਰਾਉਣੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਚਾਹੀਦੀ ਸੀ, ਉਹਦੀ ਕਦੀ ਕਿਸੇ ਨੇ ਨਹੀਂ ਕਰਾਈ। ਦਸਮ ਗ੍ਰੰਥ ਦੇ ਉੱਤੇ ਅੱਗੋਂ ਨਵੀਂ ਜਨਰੇਸ਼ਨ ਪਨੀਰੀ ਤਿਆਰ ਕੀਤੀ ਗਈ। ਹੁਣ ਉਹਨਾਂ ਦੇ ਵਿੱਚੋਂ ਜਿਹੜੀ ਪਨੀਰੀ ਤਿਆਰ ਕੀਤੀ ਗਈ ਸੀ, ਉਹਨਾਂ ਦੇ ਵਿੱਚੋਂ ਕੁਛ ਇੱਕ ਨੂੰ ਸਮਝ ਆ ਗਈ ਜਦੋਂ ਉਹਨਾਂ ਨੇ ਪੜ੍ਹਿਆ ਵੀ ਇਹ ਤਾਂ ਗੁਰੂ ਸਾਹਿਬ ਦੀ ਬਾਣੀ ਹੋ ਨਹੀਂ ਸਕਦੀ। ਹੁਣ ਉਹਨਾਂ ਨਾਲ ਇਹਨਾਂ ਦਾ ਸਿੱਧਾ ਟੱਕਰਾ ਆ ਉਹਨਾਂ ਬੰਦਿਆਂ ਨਾਲ, ਹਾਲਾਂਕਿ ਤਿਆਰ ਇਹਨਾਂ ਨੇ ਕੀਤੇ ਸੀ। ਜਿਵੇਂ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਆ ਰਤਨ ਸਿੰਘ ਜੱਗੀ, ਉਹਨਾਂ ਨੂੰ ਟੀਕਾ ਲਿਖਣ ਵਾਸਤੇ ਜਦੋਂ ਪ੍ਰੇਰਿਤ ਕੀਤਾ ਗਿਆ ਤਾਂ ਉਹਨਾਂ ਨੇ ਪਹਿਲਾ ਟੀਕਾ ਲਿਖਿਆ ਦਸਮ ਗ੍ਰੰਥ ਦੇ ਹੱਕ 'ਚ, ਦੂਜਾ ਟੀਕਾ ਲਿਖਿਆ ਦਸਮ ਗ੍ਰੰਥ ਦੇ ਉਲਟ। ਉਹ ਕਹਿੰਦੇ ਵੀ ਇਹ ਤਾਂ ਸਾਰਾ ਹੈ ਹੀ ਗਲਤ ਆ ਕੰਮ। ਬੀਬੀ ਗੁਰਬਚਨ ਕੌਰ ਨੇ ਜਿਵੇਂ ਬਾਲੇ ਵਾਲੀ ਜਨਮ ਸਾਖੀ ਜਦੋਂ ਪੜ੍ਹੀ ਤਾਂ ਉਹ ਕਹਿੰਦੇ ਮੈਂ ਇਹਦੇ ਹੱਕ 'ਚ ਲਿਖ ਹੀ ਨਹੀਂ ਸਕਦੀ, ਵਿੱਚ ਤਾਂ ਇੰਨਾ ਕੁਛ ਗਲਤ ਲਿਖਿਆ ਹੋਇਆ। ਇੱਦਾਂ ਹੀ ਇਹ ਦਸਮ ਗ੍ਰੰਥ ਆ। ਸੋ ਹੁਣ ਗੱਲ ਦੁਬਾਰਾ ਕਿਉਂ ਸ਼ੁਰੂ ਕਰਨੀ ਪਈ ਆ, ਕੁਛ ਇੱਕ ਵਿਦਵਾਨ, ਇੱਕ ਪਿੱਛੇ ਵੀਡੀਓ ਆਈ ਹੈ, ਸਾਰਿਆਂ ਨੇ ਸੁਣ ਲਈ ਹੋਣੀ, ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਆ, ਉਹਨਾਂ ਦਾ ਬੜਾ ਤਗੜਾ ਬਿਆਨ ਆਇਆ ਜੀ। ਕਹਿੰਦੇ ਵੀ ਤੁਸੀਂ ਕਹਿੰਦੇ ਆ ਦਸਮ ਗ੍ਰੰਥ ਦੇ ਵਿੱਚ ਅਸ਼ਲੀਲਤਾ ਆ, ਅਸ਼ਲੀਲਤਾ ਤਾਂ ਗੁਰੂ ਗ੍ਰੰਥ ਸਾਹਿਬ 'ਚ ਵੀ ਆ। ਸ਼ਬਦ ਰੱਖਤਾ ਜਾ ਕੇ ਗੌਤਮ ਤਪਾ ਅਹਿਲਿਆ ਇਸਤਰੀ, ਉਹ ਸ਼ਬਦ ਨੂੰ ਪ੍ਰਮੋਟ ਕਰਕੇ ਕਹਿੰਦੇ ਲੈ ਇੱਥੇ ਤਾਂ ਸਿੱਧਾ ਲਿਖਿਆ ਸਹਿਸ ਸਰੀਰ ਚਿਹਨ ਭੱਗ ਹੋਏ, ਭੱਗ ਕੀ ਹੁੰਦਾ ਆ ਭਾਈ?
ਬਾਣੀ ਦੇ ਵਿੱਚ ਜਦੋਂ ਇੱਦਾਂ ਦੀਆਂ ਗੱਲਾਂ ਆਈਆਂ ਨਾ, ਮੈਂ ਪੂਰਾ ਸ਼ਬਦ ਅੱਜ ਵਿਚਾਰ ਦੂੰਗਾ ਉਹ। ਔਰ ਇਹਨਾਂ ਵਿਦਵਾਨਾਂ ਨੂੰ ਹੁਣ ਮੇਰੀ ਬੇਨਤੀ ਆ ਵੀ ਸ਼ਬਦ ਅਸੀਂ ਦਿਆਂਗੇ, ਤੁਸੀਂ ਵਿਚਾਰਿਓ। ਤੁਸੀਂ ਕੋਈ ਵੀ ਸ਼ਬਦ ਦਿਓ ਗੁਰੂ ਗ੍ਰੰਥ ਸਾਹਿਬ ਚੋਂ, ਕੋਈ ਵੀ ਸ਼ਬਦ ਅਸੀਂ ਵਿਚਾਰਾਂਗੇ। ਜਿਹੜਾ ਅਸੀਂ ਦੇਵਾਂਗੇ ਤੁਹਾਨੂੰ ਬਚਿੱਤਰ ਨਾਟਕ ਤੁਸੀਂ ਵਿਚਾਰ ਸਕਦੇ ਆ। ਤੁਸੀਂ ਤਾਂ ਸਕਰੀਨ ਤੇ ਜੇ ਸਾਹਮਣੇ ਵੀ ਰੱਖਤਾ ਨਾ, ਬੰਤਾ ਸਿੰਘ ਨੇ ਛੋਟੀ ਜਿਹੀ ਗੱਲ ਕੀਤੀ ਸੀ ਗੁਰਦੁਆਰੇ, ਸਾਰਾ ਗੁਰਦੁਆਰਾ ਉਹਦੇ ਗਲ ਪੈ ਗਿਆ ਸੀ ਵੀ ਇਹ ਤੂੰ ਕੀ ਕਹਿ ਰਿਹਾ ਗੁਰੂ ਗੋਬਿੰਦ ਸਿੰਘ ਬਾਰੇ। ਮਾੜੀ ਜਿਹੀ ਗੱਲ ਕੀਤੀ ਉਸ ਗੁਰਦੁਆਰੇ 'ਚ ਪੱਕਾ ਬੈਨ ਕਰਤਾ ਬੰਤਾ ਸਿੰਘ ਨੂੰ। ਚਰਿੱਤਰ ਅਸੀਂ ਦਿਆਂਗੇ, ਤੁਸੀਂ ਪੜ੍ਹਿਓ। ਇਹਨਾਂ ਦਾ ਇੱਥੋਂ ਪਟਿਆਲੇ ਤੋਂ ਆਇਆ ਹੋਇਆ ਇੱਕ ਵਿਦਵਾਨ ਹੀ ਬੇਰੀਏ ਗੁਰਦੁਆਰੇ ਮਿਲਪੀਟਸ ਦੇ ਵਿੱਚ ਕੀਰਤਨ ਕਰਦਾ ਸੀ। ਕੁਦਰਤੀ ਉਸੇ ਟਾਈਮ ਦੇ ਉੱਤੇ ਭਾਈ ਸਰਬਜੀਤ ਸਿੰਘ ਧੁੰਦੇ ਉਹਨਾਂ ਦੀ ਕਥਾ ਵੀ ਹੁੰਦੀ ਸੀ ਉਸ ਤੋਂ ਬਾਅਦ, ਤੇ ਉਹਨੇ ਲਗਾਤਾਰ ਦੋ ਤਿੰਨ ਦਿਨ ਬਚਿੱਤਰ ਨਾਟਕ ਦੇ ਸ਼ਬਦ ਪੜ੍ਹਨੇ ਸ਼ੁਰੂ ਕਰਤੇ। ਤੇ ਸਾਡੇ ਵੀਰ ਸੁਖਦੇਵ ਸਿੰਘ ਉਹਨਾਂ ਨੇ ਇੱਕ ਗਰਮ ਗਰਮ ਜਿਹਾ ਚਰਿੱਤਰ ਪ੍ਰਿੰਟ ਕਰਕੇ ਤੇ ਉਹਦੇ ਵਾਜੇ ਉੱਤੇ ਰੱਖਤਾ ਵੀ ਅੱਜ ਆਹ ਪੜ੍ਹਦੇ ਹੋ, ਤੇ ਉਹਦੇ ਪਸੀਨੇ ਪਸੀਨੇ ਨਿਕਲ ਗਏ ਸੀ ਬੈਠੇ ਬੈਠੇ ਤੇ ਰੰਗ ਉੜ ਗਿਆ ਸੀ ਵੀ ਇਹ ਕਿਵੇਂ ਪੜ੍ਹਨਾ ਆ। ਚਲੋ ਆਪਾਂ ਨਾਂ ਨਹੀਂ ਲੈਂਦੇ ਉਹਦਾ, ਗੋਲੀ ਰਹਿਣ ਦਿਓ, ਕਿਉਂਕਿ ਹੁਣ ਵੀ ਬਹੁਤ ਗੁਰਦੁਆਰਿਆਂ 'ਚ ਉਹਦਾ ਕੀਰਤਨ ਚੱਲ ਰਿਹਾ, ਪਰ ਬਹੁਤਿਆਂ ਨੂੰ ਪਤਾ ਲੱਗ ਹੀ ਜਾਣਾ ਡਾਕਟਰ ਕੌਣ ਹੈ ਪਟਿਆਲੇ ਵਾਲਾ। ਇੰਨਾ ਕੀ ਬਹੁਤ ਆ, ਪਟਿਆਲੇ ਤੋਂ ਡਾਕਟਰ ਸਾਹਿਬ ਪੀ ਐਚ ਡੀ ਕੀਤੀ ਹੋਈ ਹੈ ਤੇ
ਸੰਗੀਤ ਸਿਖਾਉਂਦੇ ਆ,
ਸੰਗੀਤ ਸਿਖਾਉਂਦੇ ਆ ਤੇ ਨਾਲ ਦਸਮ ਗ੍ਰੰਥ ਦੇ ਬਿਗੇਸਟ ਪ੍ਰਮੋਟਰ ਆ।